ਲੋ ਜੀ, ਦਰਸ਼ਨ ਕਰੋ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਵਾਹਿਗੁਰੂ। ਲੋ ਜੀ, ਕਰੋ ਜੀ ਦਰਸ਼ਨ। ਵਾਹਿਗੁਰੂ ਜੀ, waheguru waheguru. ਹਾਂਜੀ ਜੀ, ਇਹ ਹੈਗਾ ਬਾਬਾ ਕਲਾਧਾਰੀ ਜੀ ਦਾ gurudwara sahib ਤੇ ਇਹ ਹੈਗੀ ਆ ਕਲਾਧਾਰੀ ਜੀ ਨੌਵੀਂ ਵੰਸ਼, ਗੁਰੂ ਨਾਨਕ ਦੇਵ ਜੀ ਵੰਸ਼। ਤੇ ਇਹ 350 ਸਾਲ ਪੁਰਾਣਾ gurudwara sahib ਹੈ ਤੇ ਇੱਥੇ ਚੱਲਦਾ ਪਿਆ ਸੀ ਕਲਾਧਾਰੀ ਬਾਬਾ ਜੀ ਦੇ ਜਨਮ ਦਿਨ ਦੇ ਦਿਹਾੜੇ ਦੀਆਂ ਤਿਆਰੀਆਂ ਚੱਲ ਰਹੀਆਂ ਸੀ ਜੀ। ਇੱਧਰ ਹੈਗਾ ਤਾਂ ਅਸਥਾਨ ਧੰਨ ਧੰਨ ਬਾਬਾ ਕਲਾਧਾਰੀ ਜੀ ਬੈਕੁੰਠ ਧਾਮ ਜੀ, ਤੇ ਇਹਦੇ ਅੰਦਰ ਦਰਸ਼ਨ ਕਰਾਉਂਦੇ ਆ, ਵੀਡੀਓ ਨਾਲ ਬਣੇ ਰਹੀਓ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ ਜਿਹਦਾ ਨਾਮ ਹੈ Reehal Manjit. ਤੇ ਅੱਜ ਅਸੀਂ ਚੱਲੇ ਹਾਂ ਊਨੇ gurudwara sahib ਹੈ, gurudwara sahib ਹੈ ਗੁਰੂ ਨਾਨਕ ਦੇਵ ਜੀ ਵੰਸ਼ ਜੋ ਚੱਲਦਾ ਪਿਆ ਆ ਬੇਦੀ ਪਰਿਵਾਰ ਦਾ, ਤੇ ਉੱਥੇ ਜਾ ਕੇ ਦਰਸ਼ਨ ਕਰਾਉਣੇ। ਬਹੁਤ ਪੁਰਾਣਾ gurudwara sahib ਆ ਤੇ ਇੱਕ ਹੋਰ ਊਨੇ gurudwara sahib ਆ, ਉਹ ਵੀ ਦੇਖਾਂਗੇ। ਤੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਚਲੋ ਚੱਲੀਏ ਸਾਡੇ ਨਾਲ gurudwara sahib ਦੇ ਦਰਸ਼ਨ ਕਰਨ। ਲੋ ਜੀ, ਅਸੀਂ ਪਹੁੰਚ ਗਏ ਹਾਂ gurudwara sahib ਦੇ ਦਰਸ਼ਨ ਤੁਹਾਨੂੰ ਵੀ ਕਰਾਉਂਦੇ ਹਾਂ। ਤੇ ਬਹੁਤ ਪੁਰਾਤਨ gurudwara sahib ਆ ਤੇ ਦੇਖਦੇ ਹਾਂ ਅੰਦਰ ਜਾ ਕੇ, ਤੁਹਾਨੂੰ ਵੀ ਦਰਸ਼ਨ ਕਰਾਉਂਦੇ, ਅਸੀਂ ਵੀ ਕਰਦੇ ਹਾਂ। ਤੇ ਲੋ ਜੀ, ਸਾਹਮਣੇ ਆ gurudwara sahib ਹੈ। ਲੋ ਜੀ, ਸਾਹਮਣੇ gurudwara sahib ਆ, ਧੰਨ ਧੰਨ ਬਾਬਾ ਸਾਹਿਬ ਸਿੰਘ ਜੀ ਦਾ gurudwara sahib ਆ। ਇਹ ਗੁਰੂ ਨਾਨਕ ਦੇਵ ਜੀ ਦੀ ਵੰਸ਼ ਚੋਂ ਆ gurudwara sahib. ਤੇ ਕਰੋ ਜੀ ਦਰਸ਼ਨ ਤੁਸੀਂ ਵੀ, ਬਹੁਤ ਪੁਰਾਤਨ ਗੁਰਦੁਆਰਾ ਇਹੋ। ਤੇ ਹਾਂ, ਬਹੁਤ ਪੁਰਾਤਨ ਦੇਖ ਸਕਦੇ ਤੁਸੀਂ। ਤੇ ਅੰਦਰ ਦਰਸ਼ਨ ਕਰਦੇ ਆ, ਵੀਡੀਓ ਨਾਲ ਬਣੇ ਰਹੀਓ। ਤੇ ਵਾਹਿਗੁਰੂ। ਦਮਦਮਾ ਸਥਾਨ ਬਾਬਾ ਸਾਹਿਬ ਜੀ ਬੇਦੀ Una ਸਾਹਿਬ। ਲੋ ਜੀ, ਇਸ ਤਰ੍ਹਾਂ ਬਣਿਆ ਹੋਇਆ।
ਲੋ ਜੀ, ਕਰੋ ਜੀ ਦਰਸ਼ਨ। ਇਹ ਹੈਗਾ ਗੁਰਦੁਆਰਾ ਦਮਦਮਾ ਅਸਥਾਨ ਬਾਬਾ ਸਾਹਿਬ ਸਿੰਘ ਜੀ ਬੇਦੀ, ਬੇਦੀ ਪਰਿਵਾਰ ਚੋਂ ਊਨਾ ਸਾਹਿਬ। ਇਹ ਊਨੇ 'ਚ ਪੈਂਦਾ gurudwara sahib. ਤੇ ਇੱਧਰ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰੋ। ਤੇ ਇਸ ਤਰ੍ਹਾਂ ਆ ਬਣਿਆ, ਬਹੁਤ ਪੁਰਾਣਾ ਗੁਰਦੁਆਰਾ ਬਣਿਆ, ਦੇਖੋ ਤੁਸੀਂ ਦੇਖ ਸਕਦੇ ਆ। ਤੇ ਮਨਮੋਹਨ ਸਿੰਘ ਜੀ ਬੇਦੀ ਸਮਾਧ ਸ਼੍ਰੀ। ਲਓ ਜੀ, ਕਰੋ ਜੀ ਧੰਨ ਧੰਨ ਸ਼੍ਰੀ ਗੁਰੂ। ਪਹਿਲਾਂ ਵੀ ਦੱਸਿਆ ਕਿ ਇਹ ਗੁਰੂ ਨਾਨਕ ਦੇਵ ਜੀ ਦੇ ਵੰਸ਼ ਚੋਂ ਆ gurudwara sahib. ਤੇ ਕਰੋ ਜੀ ਦਰਸ਼ਨ। ਇੱਧਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਵਾ। ਤੇ ਸਾਹਮਣੇ
ਉਹ ਸਾਹਮਣੇ ਉਹ ਬੱਦਲ ਆ, ਉਹ ਵਿੱਚ ਪੇਂਟਿੰਗ।
ਹਾਂ, ਤੇ ਅੰਦਰ ਦੇਖੋ ਪੇਂਟਿੰਗ, ਬਹੁਤ ਪੁਰਾਣੀ ਪੇਂਟਿੰਗ ਆ, ਪਰ ਲੋਕ ਲਗਾਇਆ ਇਸ ਵਕਤ ਤੇ। ਤੇ ਪੇਂਟਿੰਗ ਬਹੁਤ ਪੁਰਾਣੀ ਆ। ਤੇ ਦੇਖੋ ਜੀ, ਕਰੋ ਜੀ ਦਰਸ਼ਨ। ਤੇ ਬਹੁਤ ਪੁਰਾਣਾ, ਉੱਤੇ ਪੇਂਟਿੰਗ ਦੇਖੋ ਕਿੰਨੀ ਉਹ ਹੈਗੀ ਆ ਪੁਰਾਣੀ, ਛੱਤ ਤੇ ਵੀ ਪੇਂਟਿੰਗ ਕੀਤੀ ਹੋਈ। ਜਿਸ ਹਿਸਾਬ ਨਾਲ ਬਹੁਤ ਪੁਰਾਣਾ ਗੁਰਦੁਆਰਾ, ਬਾਕੀ ਪਤਾ ਕਰਦੇ ਕਿੱਦਾਂ ਹੈਗਾ।
ਉਹ ਵੀ ਪੇਂਟਿੰਗ ਕੀਤੀ ਉਹ।
ਉਹ ਵੀ ਲਓ ਜੀ, ਪੇਂਟਿੰਗ 'ਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪੇਂਟਿੰਗ ਬਣੀ ਹੋਈ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਪੇਂਟਿੰਗ 'ਚ ਕੰਧਾਂ ਤੇ ਪੇਂਟਿੰਗ ਬਹੁਤ ਸੋਹਣੀ ਕੀਤੀ ਹੋਈ ਤੇ ਉਹਨਾਂ ਦੀਆਂ ਪ੍ਰਤਿਮਾ ਬਣਾਈਆਂ ਹੋਈਆਂ ਪੇਂਟਿੰਗ 'ਚ। ਤੇ ਇੱਧਰ ਵੀ ਦੇਖੋ ਜੀ, ਬਹੁਤ ਪੁਰਾਤਨ ਗੁਰਦੁਆਰਾ ਆ ਅੰਦਰੋਂ ਤੇ ਬਹੁਤ ਪੁਰਾਣਾ। ਦੇਖੋ ਉੱਤੇ ਪੇਂਟਿੰਗ ਬਹੁਤ ਸੋਹਣੀ ਆ, ਪਹਿਲਾਂ ਵੀ ਦੱਸਿਆ ਕਿ ਉੱਪਰ ਵੀ ਪੇਂਟਿੰਗ ਛੱਤ 'ਚ ਵੀ ਕੀਤੀ ਹੋਈ ਆ। ਤੇ ਇਹ ਦੇਖੋ ਜੀ, ਉਧਰ ਬਾਬਾ ਸਾਹਿਬ ਜੀ ਆ ਸਾਹਮਣੇ। ਤੇ ਸਾਨੂੰ ਇਹ ਦੇਖੋ ਜੀ, ਇੱਧਰ ਮਤਲਬ ਕਿ ਕੰਧ ਦੇ ਵਿੱਚ ਵੀ ਪੇਂਟਿੰਗ ਬਹੁਤ ਵਧੀਆ ਕੀਤੀ ਹੋਈ ਆ। ਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਵਾ। ਤੇ ਕਰੋ ਜੀ ਦਰਸ਼ਨ। ਤੇ ਇੱਧਰ ਸ਼੍ਰੀ ਗੁਰੂ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਉਹਨਾਂ ਦੀ ਪ੍ਰਤਿਮਾ ਬਣੀ ਹੋਈ ਹੈ ਪੇਂਟਿੰਗ 'ਚ ਹੀ ਇੱਧਰ। ਤੇ ਇੱਧਰ ਗੁਰੂ ਸਾਹਿਬ ਹਨਾ, ਗੁਰੂ ਸਾਹਿਬ ਜੀ ਆ। ਤੇ ਬਹੁਤ ਸੋਹਣੇ ਪੇਂਟਿੰਗ ਆ, ਫੁੱਲਾਂ ਇੱਦਾਂ ਨਾ, ਬਹੁਤ ਸੋਹਣੇ ਬਣਿਆ ਹੋਇਆ ਗੁਰਦੁਆਰਾ। ਤੇ ਬਹੁਤ ਪੁਰਾਤਨ ਆ ਵੀ ਦਰਵਾਜ਼ੇ ਦੇਖੋ ਕਿੰਨੇ ਪੁਰਾਤਨ ਦਰਵਾਜ਼ਾ ਹੈ, ਬਹੁਤ ਪੁਰਾਣਾ gurudwara sahib ਆ। ਤੇ ਦੇਖਣ ਨੂੰ ਲੱਗਦਾ ਹੈ ਕਿ ਬਹੁਤ ਪੁਰਾਤਨ ਆ। ਦੇਖੋ ਨਾ, ਦੇਖੋ ਜੀ, ਹਾਂ, ਕੰਧਾਂ 'ਚ ਉਹ ਆ ਬਾਬਾ ਸਾਹਿਬ। ਹਾਂ, ਇਹ ਆ ਜੀ gurudwara sahib, ਕਰੋ ਜੀ ਦਰਸ਼ਨ। ਤੇ ਤੁਹਾਨੂੰ ਅੰਦਰ ਪੇਂਟਿੰਗ ਵੀ ਦਿਖਾਈ ਆ, ਬਹੁਤ ਪੁਰਾਣੀ ਪੇਂਟਿੰਗ ਆ। ਉੱਪਰ ਵੀ ਦੇਖੋ ਛੱਤਾਂ 'ਚ ਹਨਾ, ਗੁਰੂ ਬਾਬਾ ਸਾਹਿਬ ਜੀ, ਧੰਨ ਸ਼੍ਰੀ ਗੁਰੂ ਬਾਬਾ ਸਾਹਿਬ ਜੀ ਦਾ ਗੁਰਦੁਆਰਾ ਆ। ਤੇ ਬਹੁਤ ਪੁਰਾਤਨ ਗੁਰਦੁਆਰਾ, ਤੁਸੀਂ ਦੇਖ ਸਕਦੇ ਹੋ, ਬਹੁਤ ਪੁਰਾਤਨ ਗੁਰਦੁਆਰਾ ਹੈ ਜੀ ਇਹ। ਤੇ ਲਓ ਜੀ, ਕਰੋ ਜੀ ਦਰਸ਼ਨ ਸੰਗਤ ਜੀ। ਵਾਹਿਗੁਰੂ।
ਤੁਸੀਂ ਦਰਵਾਜ਼ਾ ਵੀ ਦੇਖੋ, ਦਰਵਾਜ਼ਾ ਕਿੰਨਾ ਹਨਾ, ਬਹੁਤ ਸਦੀਆਂ ਪੁਰਾਣਾ ਦਰਵਾਜ਼ਾ ਆ। ਹੁਣ ਤਾਂ ਹੈ ਵੀ ਨਹੀਂ ਇਹ ਦਰਵਾਜ਼ੇ। ਇਹ ਦੇਖੋ ਦਰਵਾਜ਼ੇ ਤੇ ਦੇਖੋ ਕਿੰਨੀ ਕਲਾਕਾਰੀ ਦਿਖਾਈ ਹੋਈ ਆ। ਤੇ ਇਸ ਤਰ੍ਹਾਂ ਇੱਧਰ ਵੀ ਦਰਵਾਜ਼ਾ ਹੈ, ਇਸ 'ਚ ਵੀ ਕਲਾਕਾਰੀ ਦਿਖਾਈ ਹੋਈ ਹੈ ਬਹੁਤ ਪੁਰਾਣੀ। ਤੇ ਦੇਖੋ ਜੀ, ਲੋ ਜੀ, ਇੱਧਰ ਸਥਾਨ ਹੈ ਸ਼੍ਰੀ ਹਜ਼ੂਰ ਬਾਬਾ ਸੂਰਤ ਸਿੰਘ ਜੀ ਬੇਦੀ। ਇਹ ਦੇਖੋ, ਤੇ ਇਹ ਵੀ ਬਹੁਤ ਪੁਰਾਤਨ gurudwara sahib ਆ। ਤੇ ਲੋ ਜੀ, ਕਰੋ ਜੀ ਦਰਸ਼ਨ। ਲੋ ਜੀ, ਇਸ ਤਰ੍ਹਾਂ ਅੰਦਰ ਬਣਿਆ ਹੋਇਆ, ਬਹੁਤ ਪੁਰਾਣਾ ਹੈ ਵੀ gurudwara sahib, ਦੇਖ ਸਕਦੇ ਹੋ ਤੁਸੀਂ। ਤੇ ਲੋ ਜੀ, ਕਰੋ ਜੀ, ਬਹੁਤ ਪੁਰਾਣੇ ਦੇਖੋ ਦਰਵਾਜ਼ੇ ਛੋਟੇ ਛੋਟੇ ਰੱਖੇ ਹੋ, ਬਹੁਤ ਪੁਰਾਣਾ ਆ। ਲੋ ਜੀ, ਇਸ ਤਰ੍ਹਾਂ ਬਣਿਆ ਹੋਇਆ gurudwara sahib.
ਆ ਪੁਰਾਣੇ ਦਰਵਾਜ਼ੇ।
ਹਾਂ, ਉਹੀ।
ਹੈਂ।
ਸਾਹਿਬ ਸਿੰਘ ਜੀ ਬੇਦੀ, ਇਹ ਬੇਦੀ ਪਰਿਵਾਰ ਚ ਗੁਰੂ ਨਾਨਕ ਦੇਵ ਜੀ ਵੰਸ਼ ਚੋਂ ਹੈ gurudwara sahib. ਤੇ ਪਹਿਲਾਂ ਵੀ ਜਿੱਦਾਂ ਦੱਸਿਆ, ਤੇ ਇਹ ਉਹਨਾਂ ਦੇ ਵੰਸ਼ ਚੋਂ ਗੁਰਦੁਆਰਾ। ਦੇਖੋ ਤੁਸੀਂ, ਬਹੁਤ ਪੁਰਾਣੇ ਕਲਾਕਾਰੀ ਦਿਖਾਈ ਹੋਈ ਹੈ ਜੀ। ਨਿਸ਼ਾਨ ਸਾਹਿਬ, ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ। ਤੇ ਨਿਸ਼ਾਨ ਸਾਹਿਬ ਦਾ ਵੀ ਥੜਾ ਸਾਹਿਬ ਬਹੁਤ ਪੁਰਾਣਾ ਆ। ਦੇਖੋ ਤੁਸੀਂ ਦੇਖ ਸਕਦੇ ਹੋ, ਬਹੁਤ ਪੁਰਾਤਨ ਥੜਾ ਸਾਹਿਬ ਹੈ ਉਹ। ਤੇ ਇੱਧਰ ਨਿਸ਼ਾਨ ਸਾਹਿਬ ਹੈ ਜੀ, ਕਰੋ ਜੀ ਦਰਸ਼ਨ ਨਿਸ਼ਾਨ ਸਾਹਿਬ ਦੇ ਜੀ। ਤੇ
ਪੁਰਾਣੀਆਂ ਨਿੱਕੀਆਂ ਇੱਟਾਂ ਵੀ।
ਹਾਂ, ਉਹੀ। ਤੇ ਹੈ ਵੀ ਨੀਚੇ ਵੀ ਜੇ ਨਿੱਕੀਆਂ ਇੱਟਾਂ ਦਾ ਹੀ, ਛੋਟੀਆਂ ਇੱਟਾਂ ਦਾ ਹੀ ਬਣਿਆ ਹੋਇਆ। ਤੇ ਇੱਧਰ ਨੇ ਜਿਹੜਾ ਥੜਾ ਸਾਹਿਬ ਹੈ, ਇਹ ਵੀ ਦੇਖੋ ਬਹੁਤ ਪੁਰਾਣਾ ਹੈ, ਦੇਖ ਸਕਦੇ ਹੋ ਤੁਸੀਂ, ਬਹੁਤ ਪੁਰਾਣਾ ਥੜਾ ਸਾਹਿਬ ਆ। ਤੇ ਦੇਖੋ ਜੀ, ਕਰੋ ਦਰਸ਼ਨ ਜੀ। ਤੇ ਇਹਦੇ ਵਿੱਚ ਆਲ ਵੀ ਬਣਾਏ ਹੋਏ ਆ, ਦੇਖ ਸਕਦੇ ਤੁਸੀਂ। ਤੇ ਨੀਚੇ ਤੁਸੀਂ ਦੇਖੋ ਜੀ, ਇੱਟਾਂ ਪਹਿਲਾਂ ਵੀ ਦੱਸਿਆ ਕਿ ਜਿੱਦਾਂ ਛੋਟੀਆਂ ਇੱਟਾਂ ਨਹੀਂ ਆ, ਫਰਸ਼ ਬਹੁਤ ਵਧੀਆ ਬਣਿਆ ਹੋਇਆ ਆ, ਡਿਜ਼ਾਈਨ ਪਾ ਪਾ ਕੇ ਫਰਸ਼ ਬਣਾਇਆ ਹੋਇਆ, ਤੁਸੀਂ ਦੇਖ ਸਕਦੇ ਆ। ਤੇ ਬਹੁਤ ਪੁਰਾਤਨ ਗੁਰਦੁਆਰਾ ਹੈ, ਤੁਸੀਂ ਦੇਖੋ ਜੀ, ਬਹੁਤ ਪੁਰਾਣਾ ਆ। ਤੇ ਇਹ ਦੇਖੋ, ਇਹਦਾ ਪੁਰਾਣੀਆਂ ਬਹੁਤ ਬਣੀਆਂ ਹੋਈਆਂ ਆ। ਤੇ ਆਹ ਦੇਖੋ ਜੀ, ਇਹਦਾ ਸਮਾਧਾਂ ਬਣੀਆਂ ਹੋਈਆਂ ਜਿੱਦਾਂ ਬਹੁਤ ਪੁਰਾਣੀਆਂ। ਤੇ ਇੱਧਰ ਵੀ ਇਸੇ ਤਰ੍ਹਾਂ ਦੇਖੋ ਜੀ, ਆਹ ਤੇ ਪੱਥਰ 'ਚ ਬਣਿਆ ਨਾ, ਪੱਥਰ 'ਚ ਨਾ, ਆਹ ਪੱਥਰ ਦੇ ਵਿੱਚ ਬਣਿਆ ਹੋਇਆ ਹੈ, ਦੇਖੋ ਤੁਸੀਂ।
ਪੱਥਰ 'ਚ ਬਣਿਆ।
ਲਓ ਜੀ, ਕਰੋ ਜੀ ਦਰਸ਼ਨ।
ਗੁੰਮਤ ਦੀ ਮੀਨਾਕਾਰੀ ਦੇਖ।
ਹੈਂ, ਹਾਂ।
ਗੁੰਮਤ ਦੀ ਮੀਨਾਕਾਰੀ।
ਤੇ ਬਹੁਤ ਮੈਨੂੰ ਲੱਗਦਾ ਪੁੱਛਣ ਤੇ ਪਤਾ ਲੱਗੂਗਾ ਕਿੰਨੇ ਸਾਲ ਪੁਰਾਣਾ ਗੁਰਦੁਆਰਾ ਹੈ। ਤੇ ਇੱਧਰ ਕੰਧ ਵੀ ਦੇਖੋ, ਇਹ ਬਹੁਤ ਪੁਰਾਣੇ ਸਮੇਂ 'ਚ ਚੱਲਦੀਆਂ ਹੁੰਦੀਆਂ ਸੀ ਇੱਦਾਂ ਕੰਧਾਂ, ਹੁਣ ਤੇ ਹੈ ਵੀ ਨਹੀਂ ਦੇਖਣ ਨੂੰ ਕਿਤੇ।
ਨਿੱਕੀ ਇੱਟ ਦੀ ਹੈ ਨਾ।
ਹਾਂ, ਤੇ
ਹੁਣ ਤਾਂ ਸੀਮਿੰਟ ਲੱਗਦਾ, ਹੁਣ ਸੀਮਿੰਟ ਥੋੜ੍ਹਾ ਕੋਈ
ਉਹੀ ਹੈ ਨਾ।
ਉਦੋਂ ਸੀਮਿੰਟ ਕਿੱਥੇ ਹੁੰਦਾ ਸੀ?
ਤੇ ਇੱਧਰ ਵੀ ਪੁਰਾਤਨ ਹੈ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਹੈ। ਤੇ ਸਥਾਨ ਹੈ ਮਾਤਾ ਨਾਰਾਇਣ ਦੇਵੀ ਜੀ ਤੇ ਮਹਿਲ ਸ਼੍ਰੀ ਹਜ਼ੂਰ ਬਾਬਾ ਸੂਰਤ ਸਿੰਘ ਜੀ ਦੇ। ਤੇ ਇਹਦੇ ਵੀ ਕਰੋ ਦਰਸ਼ਨ। ਲਓ ਜੀ, ਇਹ ਵੀ ਬਹੁਤ ਪੁਰਾਣਾ ਆ ਬਣਿਆ ਹੋਇਆ, ਦੇਖ ਸਕਦੇ ਤੁਸੀਂ। ਤੇ ਕਰੋ ਦਰਸ਼ਨ ਜੀ। ਔਰ ਦਰਵਾਜ਼ੇ ਵੀ ਤੁਸੀਂ ਦੇਖੋ ਕਿ ਦਰਵਾਜ਼ੇ ਵੀ ਹੁਣ ਹੈ ਵੀ ਨਹੀਂ, ਦਰਵਾਜ਼ੇ ਜਿੰਨੇ ਪੁਰਾਣੇ ਇਹ ਦਰਵਾਜ਼ੇ ਆ ਨਾ, ਇੱਦਾਂ ਦੇ ਦਰਵਾਜ਼ੇ ਹੁਣ ਹੈ ਨਹੀਂ ਕਿਤੇ ਵੀ, ਹੈ ਨਾ, ਦੇਖ ਸਕਦੇ ਆ। ਤੇ ਹਜ਼ੂਰ ਬਾਬਾ ਸੁਜਾਨ ਸਿੰਘ ਜੀ ਸਥਾਨ ਬਣਿਆ ਹੋਇਆ ਹੈ, ਦੇਖੋ ਇੱਦਾਂ ਲਿਖਿਆ ਹੋਇਆ ਹੈ ਹਜ਼ੂਰ ਬਾਬਾ ਦਵਿੰਦਰ ਸਿੰਘ ਜੀ। ਸਾਰਿਆਂ ਸਮਾਧਾਂ ਬਣੀਆਂ ਹੋਈਆਂ ਇੱਥੇ। ਲਓ ਜੀ, ਇਸ ਤਰ੍ਹਾਂ ਆ। ਤੇ ਇਹ ਸਮਾਧਾਂ ਆ, ਦੇਖ ਸਕਦੇ ਹੋ। ਪਿੱਛੇ ਦੇਖੋ ਜਾਲੀ ਕਿੰਨੀ ਪੁਰਾਣੀ ਬਣੀ ਹੋਈ ਹੈ, ਦੇਖ ਸਕਦੇ ਆ। ਬਹੁਤ ਪੁਰਾਤਨ ਗੁਰਦੁਆਰਾ ਹੈ, ਬਹੁਤ ਪੁਰਾਣਾ। ਇੱਧਰ ਵੀ ਇੱਦਾਂ ਹੀ ਬਣਿਆ ਹੋਇਆ। ਤੇ ਇਹਦੀ ਦੇਖੋ ਮੀਨਾਕਾਰੀ ਕਿੰਨੀ ਕੀਤੀ ਹੋਈ ਆ ਨਾ ਕੰਧਾਂ 'ਚ। ਪਹਿਲਾਂ ਇੱਦਾਂ ਬਹੁਤ ਪੁਰਾਣੇ ਦੇਖੀਦਾ ਹੁੰਦਾ ਸੀ, ਮਤਲਬ ਕਿ ਹੁਣ ਤਾਂ ਹੈ ਵੀ ਨਹੀਂ ਇਹ ਚੀਜ਼ਾਂ, ਹੈ ਵੀ ਨਹੀਂ। ਛੋਟੇ ਛੋਟੇ ਹੁੰਦੇ ਕਦੇ ਦੇਖੀਆਂ ਹੋਣਗੀਆਂ ਚੀਜ਼ਾਂ। ਤੇ ਇਹ ਦੇਖੋ ਬਹੁਤ ਪੁਰਾਣੀ ਮੀਨਾਕਾਰੀ ਕੀਤੀ ਹੋਈ ਹੈ, ਦਿਖਾਈ ਹੋਈ ਹੈ ਇੱਥੇ। ਤੇ ਇੱਧਰ ਵੀ ਸਮਾਧਾਂ ਬਣੀਆਂ ਹੋਈਆਂ gurudwara sahib 'ਚ। ਇਹ ਦੇਖੋ ਜੀ, ਨੀਚੇ ਵੀ ਦੇਖਣ ਨੂੰ ਇੱਦਾਂ ਹੀ ਲੱਗਦਾ ਜਿੱਦਾਂ ਪੁਰਾਣੇ ਕਿਲ੍ਹੇ ਹੁੰਦੇ ਸੀ ਨਾ, ਉਹ ਸਮੇਂ ਦੇ ਆ।
ਜਿਹਦਾ ਕਿਲ੍ਹਾ ਹੁੰਦਾ ਨਾ ਉੱਦਾਂ ਹੀ ਆ।
ਤੇ ਉਸ ਸਮੇਂ ਦੇ ਆ ਬਣੇ। ਹੁਣ ਤੇ ਸਾਨੂੰ ਪਤਾ ਲੱਗਾ ਕਿ ਆਹ ਦੇਖੋ ਬੇਦੀ ਪਰਿਵਾਰ ਆ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵੰਸ਼ 'ਚੋਂ ਚੱਲਦਾ ਆਇਆ ਰਿਹਾ ਪਰਿਵਾਰ। ਤੇ ਕਹਿੰਦੇ ਕਿ 19ਵੀਂ 21ਵੀਂ ਸ਼ਾਇਦ ਪੀੜ੍ਹੀ ਹੋਵੇ, ਦੇਖਦੇ ਹਾਂ ਬਾਕੀ। ਤੇ ਕਹਿੰਦੇ ਕਿ 350 400 ਸਾਲ ਪੁਰਾਣਾ ਆ ਉਹ gurudwara sahib, ਜਿਹਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਤੇ ਇੱਥੇ ਪੁੱਛਣ ਤੇ ਹੋਈ ਇਹਨਾਂ ਨੇ ਦੱਸਿਆ 350 400 ਸਾਲ ਪੁਰਾਣਾ gurudwara sahib ਹੈ ਉਹ। ਤੇ ਗੁਰੂ ਨਾਨਕ ਦੇਵ ਜੀ ਅੰਸ਼ ਵੰਸ਼ ਤੋਂ ਚੱਲ ਰਿਹਾ ਹੈ। ਤੇ ਬਾਕੀ ਵੀ ਗਾਹਾਂ ਵੀ ਜਾ ਕੇ ਦਰਸ਼ਨ ਕਰਦੇ ਹਾਂ। ਇਹਨਾਂ ਨੇ ਇਹੋ ਕਿਹਾ ਕਿ ਇਹੋ ਨਾ ਮਤਲਬ ਪੁਰਾਤਨ ਚੀਜ਼ ਰੱਖੀ ਹੋਆ ਤੇ ਉਹ ਨਹੀਂ ਕਰਦੇ ਪਏ ਕੁਛ, ਉਹ ਪੱਥਰ ਵਗੈਰਾ ਨਹੀਂ ਲਾਉਂਦੇ ਪਏ, ਤਾਂ ਹੀ ਆਹ ਕੰਧਾਂ ਵੀ ਪੁਰਾਤਨ ਪੁਰਾਣੇ ਸਮੇਂ ਦੀਆਂ ਕੰਧਾਂ ਦਿਖਾਈਆਂ ਗਈਆਂ।
ਹੂੰ ਹੂੰ।
ਤੇ ਇੱਥੇ ਪੁੱਛਣ ਤੇ ਇੱਥੇ ਦੇ ਜਿਹੜੇ ਆ ਰਹਿਣ ਵਾਲੇ ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਕਿ ਇਹ ਬਹੁਤ ਪੁਰਾਤਨ ਆ ਜੀ। ਤੇ ਇਹਦੀ ਮਤਲਬ ਕਿ ਕੋਈ ਵੀ ਪੱਥਰ ਵਗੈਰਾ ਅਸੀਂ ਤਾਂ ਨਹੀਂ ਲਗਾਉਣਾ, ਪੁਰਾਣੀ ਉਹ ਪੁਰਾਣਾ ਸਮੇਂ ਦੀ ਚੀਜ਼ ਰੱਖੀ ਹੋਆ, ਤਾਂ ਹੀ ਇੰਨਾ ਪੁਰਾਣਾ ਆ।
ਕਿਹਦੇ ਵਿੱਚ ਚਲੋ।
ਦੇਖੋ ਜੀ, ਤੁਹਾਨੂੰ ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿੰਦੇ ਹਾਂ। ਤੇ ਬਹੁਤ ਪੁਰਾਣਾ ਆ ਸਮੇਂ ਦਾ ਚੱਲਦਾ, ਬਹੁਤ ਸਦੀਆਂ ਪੁਰਾਣਾ ਲਾ ਲਓ। ਤੇ ਪੁੱਛਣ ਦੇ ਇਹੋ ਦੱਸਿਆ ਤੁਹਾਨੂੰ, ਜਿੱਦਾਂ ਪਿੱਛੇ ਦੱਸਿਆ ਕਿ 350 400 ਸਾਲ ਪੁਰਾਣਾ ਆ ਜੀ ਇਹ gurudwara sahib ਜੀ। ਸੋਹਣੀ ਆ। ਤੇ ਇੱਧਰ ਸਾਹਮਣੇ ਵੀ ਪ੍ਰਭਾਤ ਫੇਰੀ ਸ਼ੁਰੂ, ਵਾਹਿਗੁਰੂ ਜੀ। ਤੇ ਹਾਂਜੀ।
ਬਾਬੇ ਇੱਥੇ ਬੁੱਕਸ ਪਈਆਂ ਨਾ, ਇੱਥੇ ਬਾਬੇ ਹੀ ਹੋਣੇ ਆ, ਅੰਦਰ ਆ ਜਾਂਦੇ ਹੋਣੇ।
ਅੱਛਾ ਅੱਛਾ।
ਉਹਨਾਂ ਕੋਲ ਸਾਰਾ ਤੁਸੀਂ ਇਤਿਹਾਸ ਲਿਖਣਾ ਜਾਂ ਜੋ ਵੀ ਕਰਨਾ ਤੁਸੀਂ ਬਣਾ ਸਕਦੇ।
ਹਾਂਜੀ ਹਾਂਜੀ।
ਇੱਥੇ ਬੁੱਕਸ ਇੱਧਰ ਪਈਆਂ ਹੋਈਆਂ।
ਅੱਛਾ, ਠੀਕ ਆ, ਓਕੇ ਜੀ, ਓਕੇ। ਲੋ ਜੀ, ਦਰਸ਼ਨ ਕਰੋ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਵਾਹਿਗੁਰੂ। ਲੋ ਜੀ, ਕਰੋ ਜੀ ਦਰਸ਼ਨ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ। ਲੋ ਜੀ। ਲੋ ਜੀ, ਕਰੋ ਜੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ। ਤੇ ਇਸ ਤਰ੍ਹਾਂ ਇੱਧਰ gurudwara sahib, ਉੱਧਰ ਵੀ ਬਣੀਆਂ ਹੋਈਆਂ। ਲੋ ਜੀ, ਕਰੋ ਜੀ ਦਰਸ਼ਨ ਸੰਗਤ ਜੀ। ਲੋ ਜੀ, ਕਿਲ੍ਹਾ Una ਸਾਹਿਬ, ਹਜ਼ੂਰ ਬਾਬਾ ਸਾਹਿਬ ਜੀ ਬੇਦੀ ਜੀ। ਤੇ ਇੱਕ ਪਿੱਛੇ ਦਰਸ਼ਨ ਕਰਾਏ ਆ ਨਾ, ਤੇ ਇੱਧਰ ਵੀ ਇਹ ਕਿਲ੍ਹਾ ਆ ਹਨਾ। ਦੇਖੋ ਜੀ, ਅੰਦਰ ਜਾ ਕੇ ਕਰਾਉਂਦੇ ਆ ਦਰਸ਼ਨ, ਕੀ ਹੈਗਾ ਅੰਦਰ ਦੇਖਦੇ ਆ ਜਾ ਕੇ। ਤੇ ਹੁਣ ਲੋ ਜੀ, ਇਸ ਤਰ੍ਹਾਂ ਬਣਿਆ ਹੋਇਆ। ਲੋ ਜੀ, ਬਾਹਰ ਵੀ ਇੱਥੇ ਦੇਖੋ ਮੇਨ ਹੈ ਨਾ, ਤੇ ਕਿੰਨੀ ਸੋਹਣੀ ਉਹ ਬਣੀ ਹੋਈ ਆ, ਜਿਹਨੂੰ ਡਿਉਢੀ ਕਹਿੰਦੇ ਆ। ਡਿਉਢੀ ਬਹੁਤ ਸੋਹਣੀ ਬਣੀ ਹੋਈ ਹੈ, ਦੇਖ ਸਕਦੇ ਆ। ਤੇ ਬਹੁਤ 300-350 ਸਾਲ ਪਿੱਛੇ ਦੱਸਣ ਤੇ ਪੁੱਛਣ ਤੇ ਪਤਾ ਲੱਗਾ ਕਿ 300-350 ਸਾਲ ਪੁਰਾਣਾ ਆ gurudwara sahib ਇਹੋ। ਤੇ ਜਿੱਦਾਂ ਪਹਿਲਾਂ ਦੱਸ ਹੀ ਦਿੱਤਾ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਅੰਸ਼ ਵੰਸ਼ ਚੋਂ ਆ ਤੇ ਬੇਦੀ ਪਰਿਵਾਰ। ਤੇ ਦੇਖੋ ਜੀ, ਪੁਰਾਣੇ ਦਰਵਾਜ਼ੇ ਦੇਖੋ ਤੁਸੀਂ। ਵਾਹਿਗੁਰੂ। ਇਹ ਲਓ ਜੀ, ਤੇ ਇੱਧਰ ਮੀਨਾਕਾਰੀ ਦੇਖੋ ਕਿੰਨੀ ਉੱਤੇ ਵੀ ਕੀਤੀ ਪਈ ਆ gurudwara sahib 'ਚ। ਤੇ ਕੰਧਾਂ ਤੇ ਬਹੁਤ ਵਧੀਆ ਮੀਨਾਕਾਰੀ ਕੀਤੀ ਹੋਈ ਹੈ, ਦੇਖ ਸਕਦੇ ਹੋ ਤੁਸੀਂ। ਤੇ ਕਰੋ ਜੀ ਦਰਸ਼ਨ। ਤੇ ਸਾਹਮਣੇ gurudwara sahib, ਹੱਥ ਧੋਈਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ ਜਿਹਦਾ ਨਾਮ ਹੈ ਰੀਅਲ ਮਨਜੀਤ। ਤੇ ਅੱਜ ਅਸੀਂ ਆਏ ਹਾਂ ਬਾਬਾ ਕਲਾਧਾਰੀ ਜੀ ਦੇ ਅਸਥਾਨ ਤੇ। ਇਹ ਗੁਰੂ ਨਾਨਕ ਦੇਵ ਜੀ ਦੀ ਨੌਵੀਂ ਵੰਸ਼ ਚੋਂ ਸੀਗੇ ਬਾਬਾ ਕਲਾਧਾਰੀ ਜੀ। ਤੇ ਇਸ ਟਾਈਮ ਚੱਲਦੀ ਪਈ ਆ ਗੁਰੂ ਨਾਨਕ ਦੇਵ ਜੀ ਦੀ 17ਵੀਂ ਪੀੜ੍ਹੀ ਚੱਲਦੀ ਪਈ ਆ। ਤੇ ਇਹ ਵੀ ਇੱਥੇ ਊਨੇ 'ਚ ਵੀ ਬਣਿਆ ਹੋਇਆ ਇਹਨਾਂ ਸਥਾਨ ਤੇ ਚੋਲਾ ਸਾਹਿਬ ਵੀ ਇਹਨਾਂ ਦੀ ਹੈਗੀ ਪੀੜ੍ਹੀ ਚੱਲਦੀ ਵੀ, ਬੇਦੀ ਪਰਿਵਾਰ 'ਚੋਂ ਪੀੜ੍ਹੀ ਆ ਇਹਨਾਂ ਦੀ। ਗੁਰੂ ਨਾਨਕ ਦੇਵ ਜੀ ਅਬ ਹੁਣ ਚੱਲਦੀ ਪਈ 17ਵੀਂ ਪੀੜ੍ਹੀ 'ਚ। ਜਿਹੜਾ ਬਾਬਾ ਕਲਾਧਾਰੀ ਸੀਗੇ, ਇਹ ਨੌਵੀਂ ਪੀੜ੍ਹੀ 'ਚੋਂ ਸੀਗੇ। ਤੇ ਉਹਨਾਂ ਦੇ ਦਰਸ਼ਨ ਕਰਾਵਾਂਗੇ, gurudwara sahib ਦੇ ਦਰਸ਼ਨ ਕਰਾਵਾਂਗੇ। ਪਾਠਾਂ ਦੀ ਲੜੀ ਚੱਲਦੀ ਪਈ ਹੈ, ਬਾਬਾ ਜੀ ਦਾ ਸਮਾਗਮ ਚੱਲਦਾ ਪਿਆ ਜੀ, ਤੇ ਸਾਰਾ ਦਰਸ਼ਨ ਕਰਾਵਾਂਗੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚਲੋ ਦਰਸ਼ਨ ਕਰਾਉਂਦੇ ਆ।
ਲੋ ਜੀ, ਇਹ ਜਿੱਦਾਂ ਪਹਿਲੇ ਸਮੇਂ ਦੇ ਸਰੋਵਰ ਰੱਖਦੇ ਹੋਗੇ ਨਾ, ਸਰੋਵਰ ਹੋਊਗਾ, ਉਸ ਸਮੇਂ ਦਾ ਬਣਿਆ ਆ। ਹੈ ਵੀ ਸਾਰਾ ਨਿੱਕੀਆਂ ਇੱਟਾਂ ਦਾ ਬਣਿਆ ਹੋਇਆ। ਤੇ ਇੱਧਰ ਨਿਸ਼ਾਨ ਸਾਹਿਬ, ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ। ਸਾਹਮਣੇ gurudwara sahib ਤੇ ਕਰੋ ਜੀ ਦਰਸ਼ਨ। ਤੇ ਨਿਸ਼ਾਨ ਸਾਹਿਬ ਵੀ ਪੁਰਾਣੇ ਸਮੇਂ ਦਾ ਹੀ ਬਣਿਆ ਹੋਇਆ ਆ। ਥੜਾ ਸਾਹਿਬ ਜਿਹੜਾ ਦੇਖੋ, ਤੁਸੀਂ ਦੇਖ ਸਕਦੇ ਵਿੱਚ ਜਿੱਦਾਂ ਪਹਿਲਾਂ, ਤੇ ਜਿਹੜਾ ਇਹ ਥੜਾ ਸਾਹਿਬ ਵੀ, ਇਹ ਵੀ ਅੱਠ ਭੁਜਾ ਬਣਿਆ ਹੋਇਆ ਤੇ ਪਹਿਲੇ ਸਮੇਂ ਦਾ, ਹੁਣ ਕੋਈ ਪੱਥਰ ਪੁੱਥਰ ਨਹੀਂ ਲੱਗਾ ਹੋਇਆ, ਪਹਿਲੇ ਸਮੇਂ ਦਾ ਬਣਿਆ ਹੋਇਆ ਹੈ ਥੜਾ ਸਾਹਿਬ ਵੀ। ਤੇ ਸਾਹਮਣੇ ਹੈ gurudwara sahib, ਤੇ gurudwara sahib ਦੀ ਇਮਾਰਤ ਵੀ ਦੇਖੋ ਕਿੰਨੀ ਪੁਰਾਣੀ ਹੈ, ਵਿੱਚ ਕਲਾਕਾਰੀ ਕਿੰਨੀ ਕੀਤੀ ਹੋਈ ਹੈ। ਜੀ ਇੱਧਰ ਹੈਗਾ ਤਾਂ ਅਸਥਾਨ ਧੰਨ ਧੰਨ ਬਾਬਾ ਕਲਾਧਾਰੀ ਜੀ, ਬੈਕੁੰਠ ਧਾਮ ਜੀ। ਤੇ ਇਹਦੇ ਅੰਦਰ ਦਰਸ਼ਨ ਕਰਾਉਂਦੇ ਆ, ਵੀਡੀਓ ਨਾਲ ਬਣੇ ਰਹੀਓ।
ਇੱਥੇ ਜੋ ਉੱਪਰ ਹੈ।
ਸਰਬ ਘਟਾ ਕੇ ਅੰਤਰਜਾਮੀ, ਆਪਨ ਸੰਗ ਆਪ ਪ੍ਰਭ ਰਾਤੇ।
ਇਹ ਹੈ ਬੈਕੁੰਠ ਧਾਮ ਅਸਥਾਨ ਹੈਗਾ ਧੰਨ ਧੰਨ ਬਾਬਾ ਕਲਾਧਾਰੀ ਜੀ ਦਾ ਤੇ ਬਹੁਤ ਪੁਰਾਣਾ gurudwara sahib ਹੈ। ਦੇਖ ਸਕਦੇ ਹੋ ਤੁਸੀਂ ਇਹ ਵੀ gurudwara sahib ਤੇ ਬਹੁਤ ਪੁਰਾਣਾ ਹੈ ਇਹ। ਤੇ ਅੰਦਰ ਚੱਲਦਾ ਪਿਆ ਆ ਸੁਖਮਨੀ ਸਾਹਿਬ ਦਾ ਪਾਠ। ਇਹ ਵੀ ਇੱਧਰ ਵੀ ਦੇਖੋ ਦਰਵਾਜ਼ੇ ਕਿੰਨੇ ਪੁਰਾਣੇ ਆ ਤੇ ਬਹੁਤ ਪੁਰਾਣੇ ਦਰਵਾਜ਼ੇ ਆ। ਤੇ ਇੱਧਰ ਵੀ ਕਲਾਕਾਰੀ ਬਹੁਤ ਪੁਰਾਣਾ ਆ, ਮੀਨਾਕਾਰੀ ਉੱਤੇ ਦੇਖੋ ਕਿੰਨੀ ਵਧੀਆ ਕੀਤੀ ਗਈ ਆ।
ਅੱਜ ਵੀ ਮਤਲਬ ਕਿ ਆਵਾਜ਼ਾਂ ਮਾਰਦੀ ਹੈ।
ਹਾਂ, ਤੇ ਤੁਸੀਂ ਦੇਖੋ ਬਹੁਤ ਪੁਰਾਣਾ ਇਹ ਸਥਾਨ ਤੇ ਸਮਾਗਮ ਚੱਲਦਾ ਪਿਆ ਇੱਥੇ ਅੱਜ।
ਹਾਂ, ਉਹ ਪੁਰਾਣੇ ਕਿਲਿਆਂ ਦੇ ਉਹ ਹੈ।
ਲੋ ਜੀ, ਇਹ ਤਾਂ ਪੁਰਾਣੇ ਕਿਲੇ ਬਹੁਤ ਪੁਰਾਣਾ ਸਮੇਂ ਦਾ ਇਹੋ ਰੱਖਿਆ ਹੋਇਆ ਇਹਨਾਂ ਨੇ। ਤੇ ਇਹਨਾਂ ਨੇ ਇਹ ਕਿਹਾ ਕਿ ਨਹੀਂ, ਇਹਨੂੰ ਕੋਈ ਮਤਲਬ ਕਿ ਛੇੜਛਾੜ ਨਹੀਂ ਇਹਦੀ ਕਰਦੇ ਹੈਗੇ, ਕਿਉਂਕਿ ਬਹੁਤ ਪੁਰਾਣੀ ਚੀਜ਼ ਆ, ਫਿਰ ਦੇਖਣ ਨੂੰ ਰੱਖਿਆ ਹੋਇਆ ਕਿਲ੍ਹਾ ਆ, ਕਿਲ੍ਹੇ ਦੇ ਨਾਂ 'ਤੇ ਇਹੋ ਜੀ। ਤੇ ਕਰੋ ਦਰਸ਼ਨ ਜੀ ਸੰਗਤ ਜੀ। ਤੇ ਇਹ ਆ ਜੀ, ਇਹ ਵੀ ਬਹੁਤ ਸੋਹਣਾ ਪ੍ਰਾਂਤਨ ਬਣਿਆ ਹੋਇਆ ਬਾਬਾ ਕਲਾਧਾਰੀ ਜੀ ਦਾ। ਤੇ ਇਹ ਗੁਰੂ ਨਾਨਕ ਦੇਵ ਜੀ ਨੌਵੀਂ ਵੰਸ਼ ਚੋਂ ਆ ਤੇ ਨੌਵੀਂ ਸੰਤਾਨ ਸੀ ਗੁਰੂ ਨਾਨਕ ਦੇਵ ਜੀ ਦੇ। ਲਓ ਜੀ, ਦੇਖੋ ਜੀ ਉਹ ਗਾਗਰ।
ਹਾਂ ਹੈ।
ਹਾਂ, ਤੇ ਇਹ ਸੀਗੇ ਬਾਬਾ ਸਾਹਿਬ ਜੀ ਜੋ ਕਲਾਧਾਰੀ ਸੀ ਬਾਬਾ ਜੀ। ਇਹ ਗੁਰੂ ਨਾਨਕ ਦੇਵ ਜੀ ਵੀ ਨੌਵੀਂ ਵੰਸ਼ ਚੋਂ ਸੀਗੇ। ਤੇ ਗੁਰੂ ਸ਼੍ਰੀ ਚੰਦ ਜੀ ਲਖਮੀ ਦਾਸ ਜੀ ਵੀ ਇੱਥੇ ਆਏ ਹੋਏ ਆ। ਤੇ ਇਹ ਦੇਖੋ, ਇਹ ਦੇਖੇ ਆ।
ਇਹ ਪੁਰਾਣੇ ਦੇਗੇ। ਹਾਂ, ਦੇਖ।
ਹਾਂ, ਇਹ ਘਰ ਵਾ ਕੀ?
ਨਹੀਂ, ਉਹ ਆ ਜਿਹੜਾ ਅਜਾਇਬ ਘਰ ਹੁੰਦਾ।
ਇਹ ਦੇਖੋ ਜੀ ਪੁਰਾਣੇ ਤੇਗੇ, ਦੇਗੇ ਦੇਖੋ, ਦੇਗਾ।
ਦੇਗਾਂ।
ਹਾਂ, ਪੁਰਾਣੀਆਂ ਆਹ ਦੇਖੋ ਪੁਰਾਣੀਆਂ।
ਆਹ ਜਿਹੜੀ ਉਹ ਪੁਰਾਣੀ ਆ। ਇਹ ਜਿੱਦਾਂ ਘਰ ਆ ਨਾ ਪਹਿਲਾਂ।
ਹਾਂਜੀ, ਲੋ ਜੀ, ਇਹ ਕਲਾਧਾਰੀ ਜੀ ਬਾਬਾ ਜੀ ਆ। ਤੇ ਜਿੱਦਾਂ ਪਿੱਛੇ ਦੱਸਿਆ ਕਿ ਨੌਵੀਂ ਵੰਸ਼ ਚੋਂ। ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਪੁਰਾਣਾ ਹੋਊਗਾ, ਦੇਖੋ ਕਿੰਨੀ ਸਾਂਭ ਸੰਭਾਲ ਕੀਤੀ ਹੋਈ ਹੈ ਇਹਦੀ।
ਮੈਨੂੰ ਲੱਗਦਾ ਉੱਪਰ ਵੀ ਕੁਛ ਹੈਗਾ ਨਾ।
ਤੇ ਹਾਂ, ਪਤਾ ਨਹੀਂ ਹੁਣ, ਤੇ ਬਹੁਤ ਸਾਂਭ ਸੰਭਾਲ ਕੀਤੀ ਹੋਈ। ਇੱਧਰ ਵੀ ਦੇਖੋ ਜੀ, ਤੇ ਬਹੁਤ ਪੁਰਾਤਨ ਵਾ ਇਹੋ।
ਲੋ।
ਦੇਖ ਲਾ ਪੁਰਾਣੀ ਹੈ।
ਕੰਧਾਂ ਦੇਖੋ ਇਹਦੀਆਂ ਕਿੰਨੀਆਂ ਚੌੜੀਆਂ ਚੌੜੀਆਂ ਜੀ। ਇਹ ਦੇਖੋ ਜੀ, ਉੱਤੇ ਜਿਹੜੇ ਹਲ ਰੱਖੇ ਕਿੰਨੇ ਕਿੰਨੇ ਵੱਡੇ ਰੱਖੇ ਹੋਏ ਆ ਤੇ ਜਿੱਦਾਂ ਕਿ ਆ ਗਾਗਰ ਦਿਖਾਈ ਆ। ਲੋ ਜੀ, ਊਨਾ ਦੇਖੋ ਇੱਥੋਂ, ਉਹ ਸਾਹਮਣੇ ਪੈਟਰੋਲ ਪੰਪ। ਇਹ ਜੀ ਮਤਲਬ ਕਿ ਜਿਹੜਾ ਤੁਹਾਨੂੰ ਸਥਾਨ ਦਿਖਾਇਆ ਇਹ ਹੈਗਾ ਬਾਬਾ ਸ਼੍ਰੀ ਬਾਬਾ ਕਲਾਧਾਰੀ ਜੀ ਤੇ ਇਹ ਗੁਰੂ ਨਾਨਕ ਦੇਵ ਜੀ ਨੌਵੀਂ ਪੀੜ੍ਹੀ ਚੋਂ ਆ ਜੀ। ਤੇ ਇਸ ਤਰ੍ਹਾਂ ਬਣਿਆ ਹੋਇਆ gurudwara sahib, ਅੰਦਰੋਂ ਵੀ ਤੁਹਾਨੂੰ ਦਰਸ਼ਨ ਕਰਾ ਦਿੱਤੇ ਆ। ਤੇ
ਕੜਾਹ ਪ੍ਰਸ਼ਾਦ ਦੇ
ਪਰਚੀਆਂ ਮਿਲਦੀਆਂ ਇੱਥੇ। ਤੇ ਆਹ ਦੇਖੋ ਕਿੰਨੀ ਪੁਰਾਣੀ ਬੋਰਡ ਵਾ, ਦੇਖ ਸਕਦੇ ਤੁਸੀਂ।
ਯਾਰ ਉਹ ਤਾਂ ਪਿੰਡ ਸੀ ਇੱਧਰ ਬੋਰਡ ਆਜੇ ਤੇ ਵਿੱਚ।
ਲੋ ਜੀ, ਇਹ ਜੀ ਸਾਹਮਣੇ gurudwara sahib, ਕਰੋ ਜੀ ਦਰਸ਼ਨ। ਤੇ ਬਹੁਤ ਪੁਰਾਤਨ gurudwara sahib ਹੈ ਇਹ, ਤੁਹਾਨੂੰ ਜਿੱਦਾਂ ਪਹਿਲਾਂ ਦੱਸਿਆ ਹੀ ਆ। ਇੱਧਰ ਬੋਰਡ ਆ, ਬੋਰਡ ਵੀ ਕਿੰਨੀ ਪੁਰਾਣੀ ਆ, ਦੇਖ ਸਕਦੇ ਆ ਨੀਚੇ ਕਿੰਨੀ ਪੁਰਾਣੀ ਬੋਰਡ ਵਾ ਇਹ। ਲੋ ਜੀ। ਲੋ ਜੀ, ਕਰੋ ਜੀ ਦਰਸ਼ਨ। ਇਹ ਬਾਬਾ ਕਲਾਧਾਰੀ ਜੀ ਦਾ gurudwara sahib ਹੈ, ਤਪ ਸਥਾਨ, ਤੇ ਜਿਹਦੇ ਤੁਹਾਨੂੰ ਦਰਸ਼ਨ ਕਰਾ ਰਹੇ ਆ। ਲੋ ਜੀ, ਉੱਪਰ ਵੀ ਗੁੰਮਟ ਸਾਹਿਬ 'ਚ ਵੀ ਦੇਖੋ ਕਿੰਨੀ ਮੀਨਾਕਾਰੀ ਕੀਤੀ ਹੋਈ ਹੈ, ਦੇਖ ਸਕਦੇ ਤੁਸੀਂ। ਇਹ ਦੇਖੋ, ਇਹ ਤਾਂ ਹੁਣ ਚੀਜ਼ ਮਿਲਦੀ ਵੀ ਹੈ ਨਹੀਂ, ਜਿੱਦਾਂ ਹੁਣ ਹੈਗੀ ਆ ਇੱਥੇ ਹੈਗੀ ਆ, ਉਹ ਮਿਲਦੀ ਵੀ ਨਹੀਂ ਹੈਗਾ ਚੀਜ਼, ਦੇਖ ਸਕਦੇ ਤੁਸੀਂ। ਇਹ ਦੇਖੋ ਜੀ, ਕਿੰਨੀ ਮੀਨਾਕਾਰੀ ਕੀਤੀ ਹੋਈ ਹੈ, ਦੇਖ ਸਕਦੇ ਹੋ ਤੁਸੀਂ। ਇਹ ਗੁੰਮਟ ਸਾਹਿਬ 'ਚ ਆਹ ਦੇਖੋ, ਮਤਲਬ ਕਿ ਪੁਰਾਣਾ ਹੀ ਉਹ ਰੱਖਿਆ ਹੋਇਆ ਇਤਿਹਾਸ, ਨਹੀਂ ਤੇ ਸਾਫ਼ ਸਫਾਈ ਕਰ ਦਿੰਦੇ ਤੇ ਇੱਥੇ ਪੁਰਾਣਾ ਹੀ ਸਾਰਾ ਇਤਿਹਾਸ ਆ, ਦੇਖ ਸਕਦੇ ਹੋ ਤੁਸੀਂ। ਬਹੁਤ ਸੋਹਣਾ gurudwara sahib ਜੀ। ਇਹ ਹੈਗਾ ਤਪ ਸਥਾਨ ਬਾਬਾ ਕਲਾਧਾਰੀ ਜੀ, ਜਿਹਦੇ ਤੁਹਾਨੂੰ ਦਰਸ਼ਨ ਕਰਾਏ ਆ। ਤੇ
ਨਹੀਂ।
ਤੁਹਾਨੂੰ ਪਹਿਲਾਂ ਵੀ ਦਿਖਾਈ ਆ ਕਿ ਇਹ ਦੇਖੋ, ਸਾਰੀ ਮੀਨਾਕਾਰੀ ਕੰਧਾਂ 'ਚ ਦਿਖਾਈ ਹੋਈ ਹੈ ਤੇ ਇਹ gurudwara sahib ਦੇ ਦਰਸ਼ਨ ਕਰਾਏ ਆ ਤੁਹਾਨੂੰ ਹਨਾ। ਤੇ ਬਾਕੀ ਦੇਖੋ ਇੱਧਰ ਹਨਾ, ਸਾਰੇ ਇੱਦਾਂ ਵਿੱਚ ਅਰਲ ਜਿਹੇ ਰੱਖੇ ਹੋਏ ਆ ਕੰਧਾਂ ਤੇ, ਕਿੱਡੇ ਕਿੱਡੇ ਅਰਲ ਵਾ ਨਾ। ਕਲਾਧਾਰੀ ਗੁਰਦੁਆਰਾ ਦੇ ਸਾਹਮਣੇ ਹੀ ਆ। ਦੇਖੋ ਜੀ, ਇਹ ਬੋਹੜ ਵਾ ਤੇ ਦੇਖ ਸਕਦੇ ਤੁਸੀਂ, ਬੋਹੜ ਦੇਖੋ ਕਿੰਨੀ ਪੁਰਾਣੀ ਆ ਬੋਹੜ ਦੇਖੋ ਜੀ। ਹਾਂ, ਬਿਲਕੁਲ ਦੇਖੋ, ਤੇ ਇੱਧਰ ਛਾਵੇਂ ਵੀ ਬੈਠੇ ਹੋਏ ਆ ਪਿੱਛੇ ਉੱਧਰ ਬੋਹੜ ਦੇ। ਤੇ ਮਤਲਬ ਕਿ ਇਹ ਚੀਜ਼ਾਂ ਹੈ ਨਹੀਂ ਦੇਖਣ ਨੂੰ, ਹੁਣ ਹੈ ਵੀ ਹੈ ਨਹੀਂ ਤੇ ਬਹੁਤ ਘੱਟ ਪੰਜਾਬ 'ਚ। ਤੇ ਅਸੀਂ ਊਨੇ 'ਚ ਆਏ ਸੀ ਤੇ ਉਹ ਬਾਬਾ ਕਲਾਧਾਰੀ gurudwara sahib ਆਏ ਸੀ ਤੇ ਜਿੱਥੇ ਦਰਸ਼ਨ ਕਰਾਏ ਆ ਤੇ ਬਾਬਾ ਜੀ ਦੇ ਗੁਰਦੁਆਰਾ ਸਾਹਮਣੇ ਹੀ ਹੈ ਜੀ ਬੋਰਡ। ਇਹ ਦੱਸਦੀ ਪਈ ਆ ਕਿ ਇੰਨੀ ਪਿਆਰ ਹੁੰਦਾ ਸੀ ਪਹਿਲਾਂ, ਹੁਣ ਤੇ ਪਿਆਰ ਖਤਮ ਹੀ ਹੋ ਗਿਆ, ਹੁਣ ਤੇ ਜੈਲਸਬਾਜ਼ੀ ਇਸ ਦੁਨੀਆ 'ਚ ਰਹਿ ਗਈ, ਪਿਆਰ ਪਿਊਰ ਖਤਮ ਆ ਜੀ। ਲੋ ਜੀ, ਅਚਾਰ ਵਾ, ਚਾਵਲ ਵਾ, ਖੀਰ ਵਾ, ਖੱਟਾ ਆ, ਰਾਜਮਾ ਆ। ਆਇਓ ਜੀ, ਛਕੋ ਜੀ ਲੰਗਰ। ਹਾਂ, ਆਇਓ, ਛਕੋ ਜੀ ਤੁਸੀਂ ਵੀ ਲੰਗਰ।